Ik Vari Di Gall Hai ਕਿ ਇੱਕ ਸ਼ੇਰ ਇੱਕ ਗਾਂ ਦੇ ਪਿੱਛੇ ਪੈ ਗਿਆ, ਯਾਨੀ ਕਿ ਉਹਦਾ ਸ਼ਿਕਾਰ ਕਰਨ ਦੀ ਉਸਨੇ ਕੋਸ਼ਿਸ਼ ਕੀਤੀ। ਗਾਂ ਦੌੜੀ ਔਰ ਪਿੱਛੇ ਸ਼ੇਰ ਵੀ ਜਿਹੜਾ ਹੈਗਾ ਕਿ ਪੂਰੇ ਜ਼ੋਰ ਨਾਲ ਦੌੜਿਆ। ਅੱਗੇ ਗਾਂ ਗਾਰੇ ਦੇ ਵਿੱਚ ਲੰਘਣ ਲੱਗੀ ਤੇ ਉਹ ਗਾਂ ਥੋੜ੍ਹੀ ਜਿਹੀ ਦੂਰ ਜਾ ਕੇ ਗਾਰੇ ਦੇ ਵਿੱਚ ਫਸ ਗਈ, ਤੋ ਸ਼ੇਰ ਵੀ ਗਾਰੇ ਦੇ ਵਿੱਚ ਚਲਾ ਗਿਆ ਤੇ ਸ਼ੇਰ ਜਿਹੜਾ ਹੈ ਗਾਂ ਤੋਂ ਥੋੜ੍ਹਾ ਜਿਹਾ ਪਿੱਛੇ ਹੀ ਉਹ ਗਾਰੇ ਦੇ ਵਿੱਚ ਫਸ ਗਿਆ। ਹੁਣ ਗਾਂ ਵੀ ਤੇ ਸ਼ੇਰ ਵੀ ਦੋਨੋਂ ਗਾਰੇ ਦੇ ਵਿੱਚ ਫਸੇ ਹੋਏ ਨੇ ਤੇ ਗਾਂ ਸ਼ੇਰ ਨੂੰ ਪੁੱਛਦੀ ਹੈ ਵੀ ਤੇਰਾ ਕੋਈ ਮਾਲਕ ਹੈਗਾ? ਉਹ ਕਹਿੰਦਾ, ਲੈ ਮੇਰਾ ਮਾਲਕ ਕੌਣ ਹੋਏਗਾ, ਮੈਂ ਤੇ ਆਪ ਜੰਗਲ ਦਾ ਰਾਜਾ ਵਾਂ। ਉਹ ਕਹਿੰਦੀ, ਬਸ ਇਹ ਤੂੰ ਗਲਤੀ ਕੀਤੀ ਹੈਗੀ ਹੈ। ਕਹਿੰਦਾ, ਕੀ ਮਤਲਬ? ਉਹ ਕਹਿੰਦੀ, ਮੇਰਾ ਮਾਲਕ ਹੈਗਾ, ਮੇਰਾ ਮਾਲਕ ਮੈਨੂੰ ਲੱਭਦਾ ਲੱਭਦਾ ਆਏਗਾ, ਉਹ ਫਿਰ ਇੱਥੇ ਜਦੋਂ ਮੈਨੂੰ ਵੇਖੇਗਾ ਕਿ ਮੈਂ ਗਾਰੇ 'ਚ ਫਸੀ ਹਾਂ ਤੇ ਉਹ ਮੈਨੂੰ ਕੱਢ ਕੇ ਲੈ ਜਾਏਗਾ, ਤੇ ਤੇਰਾ ਤਾਂ ਕੋਈ ਮਾਲਕ ਹੀ ਨਹੀਂ, ਨਾ ਤੈਨੂੰ ਕਿਸੇ ਨੇ ਲੱਭਣ ਆਉਣਾ ਹੈਗਾ। ਤੇ ਦੋਸਤੋ, ਇਸ ਛੋਟੀ ਜਿਹੀ ਗੱਲ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਭਾਵੇਂ ਜਿੱਡੇ ਮਰਜ਼ੀ ਵੱਡੇ ਹੋਈਏ, ਪਰ ਸਾਨੂੰ ਆਪਣਾ ਕੋਈ ਨਾ ਕੋਈ ਗੁਰੂ ਜ਼ਰੂਰ ਧਾਰਨਾ ਚਾਹੀਦਾ ਹੈ, ਕੋਈ ਨਾ ਕੋਈ ਮੈਂਟਰ ਜ਼ਰੂਰ ਹੋਣਾ ਚਾਹੀਦਾ ਹੈਗਾ, ਕਿਉਂਕਿ ਜਦੋਂ ਅਸੀਂ ਕਦੀ ਮੁਸੀਬਤ ਦੇ ਵਿੱਚ ਫਸਦੇ ਹੈਗੇ ਹਾਂ ਤਾਂ ਸਾਨੂੰ ਉਸ ਮੁਸੀਬਤ ਦੇ ਵਿੱਚੋਂ ਕੱਢਣ ਵਾਸਤੇ ਕੋਈ ਨਾ ਕੋਈ ਜ਼ਰੂਰ ਹੋਣਾ ਚਾਹੀਦਾ ਹੈ। ਕਿਉਂਕਿ ਭਾਵੇਂ ਜੰਗਲ ਦਾ ਸ਼ੇਰ ਜੰਗਲ ਦਾ ਰਾਜਾ ਹੁੰਦਾ, ਪਰ ਉਹ ਵੀ ਕਦੀ-ਕਦੀ ਗਾਰੇ ਦੇ ਵਿੱਚ ਫਸ ਸਕਦਾ ਹੈ।